ਗੋਗੀ ਜੂਲਰਸ ਵੱਲੋਂ ਆਪਣਾ ਨਵਾਂ ਸ਼ੋਰੂਮ ਟਿਆਰਾ ਜੈਮ ਐਂਡ ਜਿਊਲਰ ਸ਼ੋਰੂਮ ਦੀ ਸ਼ੁਰੂਆਤ ਪੁਤਲੀਘਰ ਚੌਂਕ ਵਿਖੇ ਕੀਤੀ ਗਈ, ਜਿਸ ਦਾ ਉਦਘਾਟਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਕੌਂਸਲਰ ਵਿਕਾਸ ਸੋਨੀ, ਸੁਰਿੰਦਰ ਚੌਧਰੀ ਵੀ ਮੌਜੂਦ ਸਨ। ਇਸ ਮੌਕੇ ਰਵੀ ਹਾਂਡਾ ਅਤੇ ਅਭਿਸ਼ੇਕ ਹਾਂਡਾ ਨੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ।
ਹਾਂਡਾ ਜੀ ਨੇ ਟਿਆਰਾ ਬਾਈ ਗੋਗੀ ਜੂਲਰਸ, ਜਿਹੜਾ ਇਹਨਾਂ ਦਾ ਹੁਣ ਸ਼ਹਿਰ 'ਚ ਦੂਜੇ ਦੂਜੇ ਸ਼ੋਰੂਮ ਦੀ ਜਿਹੜੀ ਆ ਅਸੀਂ ਅੱਜ ਓਪਨਿੰਗ ਕੀਤੀ ਆ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਹਾਂਡਾ ਜੀ ਨੇ ਪਹਿਲੋਂ ਵੀ ਇਹ ਬਿਜ਼ਨਸ ਤੇ ਕਰਦੇ, ਪਰ ਨਾਲ ਸੇਵਾ ਵੀ ਕਰਦੇ ਨੇ। ਸੋ ਇਹਨਾਂ ਨੇ ਇਸ ਇਲਾਕੇ ਨੂੰ ਇੱਕ ਨਵਾਂ ਗਿਫਟ ਦਿੱਤਾ। ਸੋ ਇੱਥੇ ਲੋੜ ਵੀ ਸੀ। ਸਾਡੇ ਚੌਧਰੀ ਸਾਹਿਬ ਖੜ੍ਹੇ ਨੇ, ਇੱਥੋਂ ਦੇ ਕਾਉਂਸਲਰ ਨੇ, ਸੋ ਇਹ ਉਹਨਾਂ ਦਾ ਵੀ ਇਹਨਾਂ ਦਾ ਬੜਾ ਪਿਆਰ ਆ। ਸੋ ਮੈਨੂੰ ਹਾਂਡਾ ਜੀ ਦਾ ਹੁਕਮ ਸੀ, ਅੱਜ ਮੈਂ ਆਇਆ। ਸੋ ਮੈਂ ਜਿੱਥੇ ਹਾਂਡਾ ਜੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਸਾਰੇ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ ਅਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਇਹਨਾਂ ਨੂੰ ਹੋਰ ਬਰਕਤਾਂ ਪਰਮਾਤਮਾ ਪਾਵੇ।
ਅੱਜ ਸੀ ਅੱਜ ਸੋਨੀ ਸਾਹਿਬ ਆਏ ਨੇ, ਪਧਾਰੇ ਨੇ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ। ਮੈਂ ਆਪਣੇ ਵੱਲੋਂ, ਆਪਣੇ ਪੂਰੇ ਪਰਿਵਾਰ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦਾ ਹੈ। ਮੇਰੇ ਜਿੰਨੇ ਭਾਈ ਸਾਡੇ ਵਿਕਾਸ ਜੀ ਆਏ ਨੇ, ਸੋਨੀ ਸਾਹਿਬ, ਚੌਧਰੀ ਸਾਹਿਬ ਆਏ ਨੇ, ਜਿੰਨੇ ਸਾਡੇ ਇਲਾਕੇ ਦੇ ਨਿਵਾਸੀ, ਗੁਰੂ ਜੀ ਦੇ ਚਰਨ ਕਮਲਾਂ 'ਚ ਮੈਂ ਮੱਥਾ ਟੇਕ ਕੇ ਵੰਦਨਾ ਕਰਦਾ ਤੇ ਪਰਮੇਸ਼ਰ ਅੱਗੇ ਅਰਦਾਸ ਕਰਦਾ ਕਿ ਇਸ ਦੁਕਾਨ 'ਤੇ ਆਪਣੀ ਕਿਰਪਾ ਬਣਾ ਕੇ ਰੱਖਣ।